ਇਹਨਾਂ ਦੇ ਪਰਿਵਾਰ ਵੱਲੋਂ ਆਲਟੋ ਗੱਡੀ ਦਿੱਤੀ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੀ ਪ੍ਰਬੰਧਕ ਕਮੇਟੀ ਦਾ। ਜਸਵੀਰ ਸਿੰਘ ਜੀ ਰੱਕੜ ਪ੍ਰਧਾਨ ਨੇ, ਤਰਲੋਚਨ ਸਿੰਘ ਜੀ ਰੱਕੜ ਚੇਅਰਮੈਨ ਸਾਹਿਬ, ਸੁਰਿੰਦਰ ਸਿੰਘ ਜੀ ਰੱਕੜ ਪੰਚ, ਕੁਲਵੀਰ ਸਿੰਘ ਜੀ ਰੱਕੜ, ਐਸੇ ਤਰ੍ਹਾਂ ਪਰਮਜੀਤ ਸਿੰਘ ਜੀ ਰਾਏ ਸਾਹਿਬ, ਮੱਖਣ ਸਿੰਘ ਜੀ ਐਸਡੀਐਮ ਦਫ਼ਤਰ, ਕੁਲਵਿੰਦਰ ਸਿੰਘ ਜੀ ਜਿੰਦਾ ਪੰਚ, ਸੁਖਦੇਵ ਰਾਜ ਚੇਲਾ ਪਰਿਵਾਰ, ਸਰਪੰਚ ਮਹਿੰਦਰ ਸਿੰਘ ਜੀ ਰੱਕੜਾਂ ਬੇਟ, ਸਰਪੰਚ ਭਾਗ ਸਿੰਘ ਜੀ ਨਿਊ ਕਲੋਨੀ ਰੱਕੜਾਂ ਬੇਟ। ਤੇ ਲੋ ਬਈ ਦਰਸ਼ਕੋ, 5 ਲੱਖ ਰੁਪਏ ਦੀ ਵੱਡੀ ਮਾਲੀ ਦੀ ਕੁਸ਼ਤੀ ਸ਼ੁਰੂ ਹੋਣ ਚੱਲੀ ਆ। ਹੱਥ ਖੜ੍ਹਾ ਕਰਕੇ ਵੀ ਧਰਮਿੰਦਰ ਪਹਿਲਵਾਨ ਕੁਹਾਲੀ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਗਰਾਈਂ ਹੈ ਨੌਜਵਾਨ।
ਹੁਣ ਦੇਖ।
ਬਹੁਤ ਖੜਦਾ ਜਾ ਭਰਾਵਾ ਯਾਰ, ਮੇਰੀ ਗੱਲ ਤਾਂ ਹੁਣ ਨਹੀਂ ਪੂਰੀ। ਸ਼ਹੀਦ ਬਾਬਾ ਦੀਪ ਸਿੰਘ ਦਾ ਗਰਾਈਂ, ਬਾਹੂਵਿੰਡ ਦੀ ਧਰਤੀ ਦਾ ਜੰਮਪਲ, ਪਦਾਰਥ ਪਹਿਲਵਾਨੀ ਦਾ ਸ਼ਾਗਿਰਦ ਅੱਜ ਧਰਮਿੰਦਰ ਪਹਿਲਵਾਨ ਕੁਹਾਲੀ ਵਾਲਾ। ਤੇ ਦੂਜੇ ਪਾਸੇ ਪੰਜਾਬੀਆਂ ਦਾ ਮਾਣ, ਹਿੰਦੁਸਤਾਨ ਦਾ ਬੱਬਰ ਸ਼ੇਰ, ਆਏ ਜੱਸਾ ਪਹਿਲਵਾਨ ਪੱਟੀ ਸਿੰਘ ਜੀ ਕਹਿੰਦੇ। ਇੱਕ ਵਾਰ ਲਾ ਦਿਓ ਤਾੜੀਆਂ ਜ਼ੋਰਦਾਰ। 20 ਮਿੰਟ ਦਾ ਖੁੱਲ੍ਹਾ ਸਮਾਂ ਜੀ ਕੁਸ਼ਤੀ ਦਾ, ਕੋਈ ਪੁਆਇੰਟ ਨਹੀਂ, ਕੋਈ ਕੁਝ ਨਹੀਂ। 20 ਮਿੰਟ ਦਾ ਸਮਾਂ ਜੀ ਕੁਸ਼ਤੀ ਦਾ।
ਕਹਿੰਦਾ 25 ਮਿੰਟ ਦੋ।
ਇਹ ਨੋਟ ਕਰਿਓ।
ਪ੍ਰਕਾਸ਼ ਸਟੂਡੀਓ। ਠੀਕ ਆ, ਆਪਣੇ ਬੱਚਿਆਂ ਨੂੰ ਬੇਨਤੀ ਹੈ ਮੇਰੇ ਨੂੰ, ਨੀਚੇ ਬਹਿ ਜਾਓ ਜਾਂ ਕੁਰਸੀਆਂ ਦੇ ਥੱਲੇ, ਮੇਰਾ ਬੇਟਾ ਮੂਹਰੇ ਨਾ ਖੜੋ।
ਬੈਠੋ ਬਈ ਬੈਠੋ, ਜਿਹੜੇ ਸਟੇਜ ਦੇ ਸਾਹਮਣੇ ਖੜੇ ਆ। ਤੇ ਲੋ ਬਈ ਦਰਸ਼ਕੋ, ਫਾਈਨਲ ਮੁਕਾਬਲਾ ਜਿਹੜਾ ਸ਼ੁਰੂ ਹੋਇਆ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ। ਕਹਿੰਦਾ ਸੀਣੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ। ਆ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ। ਕਿ ਬਾਜ਼ਾਂ ਤੋਂ ਬਾਜ਼ ਹੀ ਜੰਮਦੇ, ਨਾ ਕਿ ਬੱਚੇ ਕਾਵਾਂ ਦੇ। ਆ ਜਿੰਦ ਸਲਾੜਿਆ ਕੁਸ਼ਤੀ ਲੜਦੇ, ਪੁੱਤ ਪੰਜਾਬਣ ਮਾਵਾਂ ਦੇ, ਪੁੱਤ ਪੰਜਾਬਣ ਮਾਵਾਂ ਦੇ। ਮਨਜੀਤ ਸਿੰਘ ਰੱਕੜ USA, ਜਿਨ੍ਹਾਂ ਵੱਲੋਂ 10,000 ਦਾ ਸਪੈਸ਼ਲ ਪ੍ਰਾਈਜ਼ ਹੋਏਗਾ। ਅਗਰ ਜੱਸਾ ਪਹਿਲਵਾਨ ਪੱਟੀ ਵਾਲਾ ਕੁਸ਼ਤੀ ਜਿੱਤਦਾ, ਹਾਰ ਜਿੱਤ ਮੁਕੱਦਰਾਂ ਦੀ ਖੇਡ ਹੈ। ਦੇਖਾਂਗੇ ਕਿਹੜਾ ਜਿੱਤਦਾ, ਕਿਹੜਾ ਹਾਰਦਾ। ਕਿ ਜਿੱਤਣ ਜਿੱਤਣ ਹਰ ਕੋਈ ਖੇਡੇ, ਤੂੰ ਹਾਰਨ ਖੇਡ ਫਕੀਰਾ। ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਹਾਰਾਂ ਵਿੱਚੋਂ ਜਿੱਤਾਂ ਨਸੀਬ ਹੁੰਦੀਆਂ। ਦੇਖਦੇ ਆ ਕਿਹੜਾ ਜਿੱਤਦਾ, ਕਿਹੜਾ ਹਾਰਦਾ। ਕਹਿੰਦਾ ਘੱਗਰੀ ਪਵਾਈ ਨਾ ਜੇ ਬੁਰੇ ਸਮੇਂ ਦੇ, ਆਹ ਫਾਇਦਾ ਕੀ ਹੈ ਦੁਨੀਆ ਤੇ ਆਏ ਦਾ। ਲੇਕਿਨ ਨਾ ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਆ ਜਾਨ ਡਾਰਲਿੰਗ ਲਵ you ਤੋਂ ਬਚ ਕੇ ਮਨੀ, ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ। ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਆ ਫੇਰ ਜਾ ਕੇ ਦੁਨੀਆ ਸਲਾਮਾਂ ਕਰਦੀ। ਵਾਕਈ ਸਲਾਮਾਂ ਕਰਾਉਣੀਆਂ ਬੜੀਆਂ ਔਖੀਆਂ ਹੈ।
ਸਟੇਜ ਤੇ ਘੁੰਮ ਫਿਰ ਕੇ ਡਿਊਟੀ ਨਿਭਾਓ ਜੀ, ਪਿੱਛੇ ਸਟੇਜ ਤੇ ਨਹੀਂ ਦਿਖਦਾ।
ਢੋਲੀ ਵੀਰੇ।
ਕੋਚ ਸਾਹਿਬ, ਜਾਂ ਬੈਠ ਜਾਓ, ਚੇਅਰ ਲੈ ਲਓ ਜਾਂ ਘੁੰਮ ਫਿਰ ਲਓ।
ਢੋਲੀ ਵੀਰ, ਮੇਰੀ ਗੁਜ਼ਾਰਿਸ਼ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਦੀਪਾ ਬਾਬਾ ਜੀ, ਗੱਦੀ ਨਸ਼ੀਨ ਪੰਜ ਪੀਰੀ ਦਰਬਾਰ ਸ਼ੇਰਗੜ੍ਹ ਬਾਬਾ ਫਲਾਈ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਹੈ ਜੀ, ਇੱਕ ਵਾਰ ਸਲਾਮੀ ਦਿਓ, ਜਿਨ੍ਹਾਂ ਨੇ ਅੱਜ ਦੇ ਦੰਗਲ ਦੇ ਵਿੱਚ ਜੋੜ ਮਿਲਾਏ, ਮੱਲ ਸੱਦੇ। ਵਾਕਈ ਹਿੰਦੁਸਤਾਨ ਦੇ ਵੱਡੇ ਵੱਡੇ ਦੰਗਲ ਬਾਬਾ ਜੀ ਦੀ ਦੇਖ ਰੇਖ ਦੇ ਵਿੱਚ ਕਰਾਏ ਜਾਂਦੇ ਆ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਸਾਡੇ ਬਹੁਤ ਹੀ ਸਤਿਕਾਰਯੋਗ ਦੀਪਾ ਬਾਬਾ ਜੀ, ਗੱਦੀ ਨਸ਼ੀਨ ਨੇ ਪੰਜ ਪੀਰੀ ਦਰਬਾਰ ਡੇਰਾ ਸ਼ੇਰਗੜ੍ਹ ਬਾਬਾ ਫਲਾਈ ਵਾਲੇ ਮਹਾਂਪੁਰਸ਼ਾਂ ਦਾ ਅੱਜ ਮਾਨ ਸਨਮਾਨ ਵੀ ਸਾਡੀ ਦੰਗਲ ਕਮੇਟੀ ਵੱਲੋਂ ਕੀਤਾ ਜਾਣਾ ਹੈ। ਮੇਰੀ ਗੁਜ਼ਾਰਿਸ਼ ਹੈ ਬਾਬਾ ਜੀ ਨੂੰ, ਆਪਣੇ ਮਾਨ ਸਨਮਾਨ ਵੀ ਹਾਸਲ ਕਰਿਓ। ਸਾਡੀ ਦੰਗਲ ਕਮੇਟੀ ਵੱਲੋਂ ਜਿਹੜੇ ਮਾਨ ਸਨਮਾਨ ਕੀਤੇ ਜਾਣੇ ਦੰਗਲ ਕਮੇਟੀ ਰੱਕੜਾਂ ਬੇਟ ਵੱਲੋਂ। ਬਾਬਾ ਜੀ, ਸਟੇਜ ਤੇ ਹੀ ਕਰਨਾ ਕਹਿੰਦੇ ਮਾਨ ਸਨਮਾਨ, ਸਟੇਜ ਤੇ ਹੀ ਭੇਜ ਜੀ। ਤੁਸੀਂ ਆ ਕੇ ਕਮੇਟੀ ਵਾਲੇ ਆਉਂਦੇ ਆ ਜੀ।
ਕੈਮਰਾ ਇਹਦਾ ਵੀ ਠੀਕ ਹੈ ਨਾ?
ਬਾਬਾ ਜੀ ਨੂੰ ਬੇਨਤੀ ਹੈ ਜੀ।
ਕੌਣ? ਅੱਜ ਅਗਲੀ ਵਾਰ ਨੂੰ ਹੋਰ ਭੈਣ ਦੇ 5000 ਦੀ ਉਹਦਾ ਕੋਈ ਦੋ ਮੋਟਰਸਾਈਕਲ, ਬੁਲਟ ਬਲਟ ਘੋੜਾ ਦੇ ਦੋ ਭੈਣ ਚੋ, ਕੋਈ ਨੁਕਰਾ ਨਾ ਕਰਾਂ।
ਸ਼ਾਬਾਸ਼, ਸ਼ਾਬਾਸ਼। ਚਲੋ ਜੀ, ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਦੀਪਾ ਬਾਬਾ ਜੀ, ਗੱਦੀ ਨਸ਼ੀਨ ਨੇ ਪੰਜ ਪੀਰੀ ਦਰਬਾਰ ਸ਼ੇਰਗੜ੍ਹ ਬਾਬਾ ਫਲਾਈ ਵਾਲੇ ਮਹਾਂਪੁਰਸ਼ ਜਿਨ੍ਹਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ, ਬਹੁਤ ਬਹੁਤ ਧੰਨਵਾਦ ਹੈ ਭਾਈ।
ਕਿਆ ਹੋ ਗਿਆ?
ਥੋੜੇ ਥੋੜੇ ਪਿੱਛੇ ਪਿੱਛੇ ਹੋ ਜਾਓ ਭਰਾ ਮੇਰੇ।
ਖੜਾ ਰਹੋ ਭੈਣ ਦੇ।
ਵੱਡਾ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ, ਕਿਉਂਕਿ ਲਾਈਵ ਦੇ ਜ਼ਰੀਏ ਵੀ ਜਿਹੜੀ ਦੁਨੀਆ ਲਾਈਵ ਦੀਆਂ ਤੱਕਦੀ ਹੈ, ਉਧਰ ਸਾਨੂੰ ਰਤੂ ਸਾਡਾ ਭਰਾ, ਉਹ ਵੀ ਲਾਈਵ ਦੀਆਂ ਤੱਕਦਾ, ਵੱਡਾ ਧੰਨਵਾਦ ਹੈ। ਚਲੋ ਜੀ, ਉਧਰ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦੇ ਦਰਮਿਆਨ ਹੈ। ਕਹਿੰਦਾ ਉਹੀ ਸੂਰਜਾਂ ਨੂੰ ਕਰਦੇ ਆ ਟੱਚਣਾ। ਰਮਨ ਬਾਈ ਖੁਸ਼ ਆ ਪੂਰਾ। ਰਮਨ ਸਾਡਾ ਭਰਾ ਜਰਮਨ ਵਾਲਾ, ਕਹਿੰਦਾ ਉਹੀ ਸੂਰਜਾਂ ਨੂੰ ਕਰਦੇ ਆ ਟੱਚਣਾ, ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ, ਉਹ ਹੌਲੀ ਹੌਲੀ ਵੇਖੀਂ ਰੁਸ਼ਨਾਉਣੀਆਂ। ਇਹ ਕਾਲੀਆਂ ਜੋ ਰਾਤਾਂ ਬੱਲਿਆ, ਆ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤਾਂ ਬੱਲਿਆ, ਹਾਲੇ ਤਾਂ ਸ਼ੁਰੂਆਤਾਂ ਬੱਲਿਆ।
ਖਿੱਚਦੇ ਬਾਈ ਫੋਟੋ।
ਵਾਹ ਜੀ ਵਾਹ। ਢੋਲੀ ਵੀਰ, ਆ ਰਮਨ ਬਾਈ ਆਖਦਾ ਵੀ ਜੱਸੇ ਪਹਿਲਵਾਨ ਦੇ ਨਾਲ ਵੱਡਾ ਪਿਆਰ ਹੈ। ਸਪੈਸ਼ਲ ਡਿਮਾਂਡ ਤੇ ਜੱਸਾ ਪਹਿਲਵਾਨ ਪੱਟੀ ਵਾਲਾ ਜਿਹੜਾ ਬੁੱਕ ਕੀਤਾ ਹੈ, ਆਲਟੋ ਗੱਡੀ ਤੇ ਕੁਸ਼ਤੀ ਹੋ ਰਹੀ ਹੈ। ਆ ਰਮਨ ਪ੍ਰੀਤ ਸਾਡਾ ਭਰਾ ਜਰਮਨ ਵਾਲਾ, ਜਿਸ ਦੇ ਪਰਿਵਾਰ ਵੱਲੋਂ, ਜਿਹਨਾਂ ਦੇ ਪਰਿਵਾਰ ਵੱਲੋਂ ਅੱਜ 5 ਲੱਖ ਰੁਪਏ ਦੀ ਅਲਟੋ ਗੱਡੀ ਦਿੱਤੀ ਜਾ ਰਹੀ ਹੈ। ਰਮਨ ਰੱਕੜ ਸਾਡਾ ਭਰਾ ਜਰਮਨ ਵਾਲਾ, ਸੁਪੁੱਤਰ ਨੇ ਹਰਪ੍ਰੀਤ ਸਿੰਘ ਜੀ ਰੱਕੜ ਜਰਮਨ, ਵੱਡਾ ਧੰਨਵਾਦ ਹੈ। ਬਈ ਦਰਸ਼ਕੋ, ਅਗਰ ਕੁਸ਼ਤੀਆਂ ਦਾ ਆਨੰਦ ਹੈ, ਇੱਕ ਵਾਰ ਦੰਗਲ ਕਬੱਡੀ ਰੱਕੜਾਂ ਬੇਟ ਦੇ ਨਾਂ ਤੇ ਤਾੜੀਆਂ ਲਾਓ ਸਾਰੇ ਜਣੇ ਜ਼ੋਰਦਾਰ। ਵਾਹ ਜੀ ਵਾਹ। ਇੱਧਰ ਚੱਲਦੀ ਹੋਈ ਕੁਸ਼ਤੀ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਹੈ। ਹਾਰਾਂ ਜਿੱਤਾਂ ਮੁਕੱਦਰਾਂ ਦੀਆਂ ਖੇਡਾਂ ਏ। ਕਹਿੰਦਾ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਸੱਪਾਂ ਦੀਆਂ ਸਰੀਆਂ ਨੀ ਪੈਰ ਧਰੀਦਾ, ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਤੇ ਸਾਡੇ ਬਾਰੇ ਦਿਲ ਵਿੱਚ ਰੱਖੀਂ ਨਾ ਭੁਲੇਖਾ, ਆ ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ, ਕਿ ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ। ਸ਼ਾਬਾਸ਼, ਸ਼ਾਬਾਸ਼, ਪਿੱਛੇ ਨਹੀਂ ਹਟਣਾ ਪਹਿਲਵਾਨ ਜੀ, ਧਿਆਨ ਦਿਓ। ਸ਼ਾਬਾਸ਼। ਵਰਿੰਦਰ ਮਾਨ USA, Rajveer Kaur Mann USA, Amaira Mann USA, ਲਾਈਵ ਤੱਕਦੇ ਵੱਡਾ ਧੰਨਵਾਦ ਹੈ।
ਪੰਮੇ ਦਾ ਨਾਮ ਬੁਲਾ ਦੇ, ਬੁਲਾ ਦੇ ਨਹੀਂ ਫਿਰ। ਨਹੀਂ, ਨਹੀਂ। ਮੈਨੂੰ ਕਹਿ ਰਹੇ 11,000 ਰੁਪਏ ਅਗਲੇ ਸਾਲ ਨੂੰ ਦੇ ਦੂੰਗਾ ਇਸ ਵਾਸਤੇ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚਲੋ ਵੀ ਚਲੋ, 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 ਚਲੋ।
ਨਾ ਦਿੱਤੇ ਤੈਨੂੰ ਦੇਣੇ ਪਏ।
ਪ੍ਰਦੀਪ ਤੇ ਜੱਸਾ ਤੇ ਧਰਮਿੰਦਰ, ਸ਼ਾਬਾਸ਼। ਆਗੇ ਪ੍ਰਦੀਪ ਸਾਡਾ ਬਾਈ ਲਾਈਵ ਤੱਕਦਾ ਤੇ ਵੱਡਾ ਧੰਨਵਾਦ ਹੈ। ਇਧਰ ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦੇ ਦਰਮਿਆਨ ਹੈ। ਸ਼ਾਬਾਸ਼, ਸ਼ਾਬਾਸ਼। ਕਹਿੰਦਾ ਸ਼ਰਮ ਸਿਆਣਪ ਸਾਦਗੀ, ਤਿੰਨੋਂ ਗਹਿਣੇ ਮੁਟਿਆਰ ਦੇ। ਆ ਘਰ ਜਾ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ। ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਤੇ ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਉਹ ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਤੇ ਨਾ ਹੀ ਤੱਕੜੀ 'ਚ ਤੋਲੇ ਜਾਂਦੇ ਜੋਰ ਪਾਰਸਾ, ਨਾ ਹੀ ਤੱਕੜੀ 'ਚ ਤੋਲੇ ਜਾਂਦੇ ਜੋਰ ਪਾਰਸਾ। ਵਾਕਈ ਦਰਖਤਾਂ ਨੂੰ ਹੌਸਲੇ ਨਹੀਂ ਲੱਗਦੇ, ਜ਼ੋਰ ਜਿਹੜੇ ਤੱਕੜੀਆਂ 'ਚ ਨਹੀਂ ਤੋਲੇ ਜਾਂਦੇ, ਇਹਨਾਂ ਮੈਦਾਨਾਂ ਦੇ ਵਿੱਚ ਤੋਲਾ ਤੋਲਾ ਜ਼ੋਰ ਲੱਗਦਾ ਹੈ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਪਹਿਲਵਾਨੋ। ਕਹਿੰਦਾ ਸਾਡੇ ਵਾਂਗੂ ਝੋਕਾ ਜੇ ਤੂਫਾਨ ਥੰਮਣਾ, ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਸਭੇ ਪੌੜੀਆਂ ਨਹੀਂ ਇੱਕੋ ਵਾਰ ਚੜ੍ਹ ਹੋਣੀਆਂ। ਆ ਕਾਕਾ ਸਾਡੀਆਂ, ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ, ਆ ਕਾਕਾ ਸਾਡੀਆਂ। ਕਿ ਜੱਟ ਸ਼ੁਰੂ ਤੋਂ ਹੀ ਸ਼ੌਕੀ ਵੇ ਰਿਸਕ ਲੈਣ ਦਾ, ਆਉਂਦਾ ਸਵਾਦ ਗੱਲ ਮੂੰਹ ਤੇ ਕਹਿਣ ਦਾ, ਤੇਤੋਂ ਕੋਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ। ਆ ਕਾਕਾ ਸਾਡੀਆਂ, ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ, ਆ ਕਾਕਾ ਸਾਡੀਆਂ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਕਹਿੰਦਾ ਕਲਯੁੱਗ ਵਿੱਚ ਬੰਦਾ ਜੱਟ ਹੋਣਾ ਚਾਹੀਦਾ, ਆ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਗੱਲ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ। ਉਹ ਜ਼ਮੀਨੀਆਂ ਦੇ ਤੇ ਬੱਲੇ ਟੱਕਰਾਂ ਹੀ ਹੁੰਦੀਆਂ, ਕਿ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ। ਆਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ। ਕਿ ਮਾੜੀ ਗੱਲ ਤੇ ਸਰੀਰ ਗੁੱਸਾ ਹੀ ਫੜਦਾ, ਚੰਗੇ ਰੋਡ ਤੇ ਸਪੀਡ ਤੇ ਫਰਾਰੀ ਫੜਦੀ, ਕਿ ਕੰਮ ਕੁੰਮ ਮਿੱਤਰਾਂ ਦਾ ਕੋਈ ਨਾ ਅੜੇ, ਜਿੱਥੇ ਅੜਦੀ ਐ ਯਾਰਾਂ ਦੀ ਗਰਾਰੀ ਅੜਦੀ, ਉਹ ਜਿੱਥੇ ਅੜਦੀ ਐ ਯਾਰਾਂ ਦੀ ਗਰਾਰੀ ਅੜਦੀ। ਵਿੱਚ ਜੋ, ਵਿੱਚ ਜੋ, ਵਿੱਚ ਜੋ।
ਨਾ ਗਾਹਾਂ ਲੰਘ ਜਾ, ਗਾਹਾਂ ਲੰਘ ਜਾ।
ਜੇ ਮਥਰਾ ਹੁੰਦਾ ਨਾ, ਮਥਰਾ, ਫੇਰ ਬਰਾਬਰ ਰਹਿਣੀ ਸੀ।
ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਬਈ ਦਰਸ਼ਕੋ, ਟੋਲੀ ਵੀਰ, ਜਿੰਨੀ ਵੀ ਸੰਗਤ ਖੜੀ ਹੈ, ਪਹਿਲਵਾਨੀ ਨੂੰ ਪਿਆਰ ਕਰਦੀ ਹੈ। ਦਰਸ਼ਕੋ, ਤੁਸੀਂ ਵੀ ਕਹਿ ਲਓ ਵੀ 3-4 ਵਜੇ ਦੇ ਖੜੇ ਆ, ਜਿਹੜੇ ਟਸ ਤੋਂ ਮਸ ਨਹੀਂ ਹੋਏ। ਇੱਕ ਤਾੜੀ ਸਾਰੇ ਜਣੇ ਆਪਣੇ ਨਾਂ ਤੇ ਲਾਓ, ਜਿਹੜੇ ਆਪਣੇ ਆਪ ਨੂੰ ਪਿਆਰ ਕਰਦੇ ਆ। ਤੁਹਾਡਾ ਹੀ ਵੱਡਾ ਧੰਨਵਾਦ ਹੈ, ਤੁਸੀਂ ਅੱਜ ਦੇ ਦੰਗਲ ਦੇ ਵਿੱਚ ਪੁੱਜ ਕੇ ਦੰਗਲ ਦੀ ਰੌਣਕ ਨੂੰ ਵਧਾਇਆ ਹੈ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਕਹਿੰਦਾ ਅਦਰਕ ਸ਼ਹਿਦ ਅਜਵਾਇਣ ਚੰਗੇ, ਅਣਗਿਣਤ ਬਿਮਾਰੀਆਂ ਨੂੰ, ਔਰ ਨਸ਼ਾ ਆਸ਼ਕੀ ਆਲਸ ਦਿੰਦੇ ਮਾਰ ਖਿਡਾਰੀਆਂ ਨੂੰ। ਚੰਗੇ ਉਸਤਾਦ ਦੇ ਝੰਡੇ ਪੰਮਿਆ ਸੌਖੇ ਢਹਿੰਦੇ ਨਾ, ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ, ਕਿ ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ।
ਹੈਲੋ। ਹਾਂਜੀ। ਸਮੂਹ ਪ੍ਰਬੰਧਕ ਕਮੇਟੀ ਵੱਲੋਂ ਮੋਹਨ ਸਿੰਘ ਪੁੱਤਰ ਬਾਂਸੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਸਟੇਡੀਅਮ ਲਈ 51 ਸਾਨੂੰ ਦਿੱਤਾ ਗਿਆ। ਪ੍ਰਬੰਧਕ ਕਮੇਟੀ ਨੂੰ, ਪ੍ਰਬੰਧਕ ਕਮੇਟੀ ਵੱਲੋਂ ਦੁਬਾਰਾ ਫਿਰ ਬਹੁਤ ਬਹੁਤ ਧੰਨਵਾਦ ਮੋਹਨ ਸਿੰਘ ਪੁੱਤਰ ਬਾਂਸੀ, ਜਿਨ੍ਹਾਂ ਵੱਲੋਂ ਸਟੇਡੀਅਮ ਵਾਸਤੇ 51,000 ਰੁਪਏ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ, ਸਾਰੇ ਦਾਨੀ ਸੱਜਣਾਂ ਦਾ ਵੱਡਾ ਧੰਨਵਾਦ ਹੈ। ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਸਟੇਡੀਅਮ ਬਣੂਗਾ ਤੁਹਾਡੇ ਬੈਠਣ ਦੇ ਲਈ।
ਫੋਨ ਕਰ।
ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਕਰਨਾ ਹੈ, ਮੇਰੀ ਗੁਜ਼ਾਰਿਸ਼ ਹੈ। ਸ਼ਾਬਾਸ਼, ਸ਼ਾਬਾਸ਼ ਪਹਿਲਵਾਨੋ। ਜੱਸਾ ਪਹਿਲਵਾਨ ਪੱਟੀ, ਸਿੰਘ is king, ਪਹਿਲਵਾਨ ਸਲਵਿੰਦਰ ਛਿੰਦੇ ਦਾ ਸੁਪੁੱਤਰ, ਪਾਨੇ ਪਹਿਲਵਾਨ ਜੀ ਦਾ ਸ਼ਾਗਿਰਦ, ਮੈਦਾਨ ਦੇ ਵਿੱਚ ਜਿਹੜੀ ਚੱਲਦੀ ਹੈ ਕੁਸ਼ਤੀ। ਤੇ ਦੂਜੇ ਪਾਸੇ ਸ਼ਹੀਦ ਬਾਬਾ ਦੀਪ ਸਿੰਘ ਜੀ ਹੋਰਾਂ ਦਾ ਗਰਾਈਂ, ਬਹੁਵਿੰਡ ਦੀ ਧਰਤੀ ਦਾ ਜੰਮਪਲ, ਆ ਧਰਮਿੰਦਰ ਹੈ ਕੁਹਾਲੀ ਵਾਲਾ, ਪਦਾਰਥ ਪਹਿਲਵਾਨ ਜੀ ਦਾ ਸ਼ਾਗਿਰਦ ਹੈ।
ਚਲੋ 5000 ਤੇ ਕਰਾ ਦਿੰਦਾ।
ਕਰੀ ਡੈਡੀ ਨਾਲ ਗੱਲ।
ਜਤਿੰਦਰ ਰੱਕੜ ਤੇ ਕੁਲਵੀਰ ਰੱਕੜ, ਉਹਨਾਂ ਵੱਲੋਂ ਵੀ 51,000 ਹੋਇਆ ਸਟੇਡੀਅਮ ਦੇ ਲਈ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ ਬਈ। ਸ਼ਾਬਾਸ਼, ਸ਼ਾਬਾਸ਼। ਵਾਕਈ ਜ਼ੋਰ ਪੂਰਾ ਲੱਗਿਆ ਵੀ, ਜਾਨ ਪੂਰੀ ਲੱਗੀ ਆ। ਐਨਾਂ ਗੱਭਰੂਆਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ। ਕਹਿੰਦਾ ਸ਼ੀਸ਼ੇ ਅੱਗੇ ਕਰਦਾ ਡੋਲੇ ਹਰ ਕੋਈ ਤੱਕਦਾ ਏ, ਨਾ ਮਰਦੋਂ ਕੋਈ ਤਗੜਾ ਬੜੇ ਭੁਲੇਖੇ ਰੱਖਦਾ ਏ, ਪਰ ਨਾ ਬੇਗਾਨੇ ਮਿੱਤਰੋ ਜਦ ਵੀ ਪੇਚੇ ਪੈਂਦੇ ਨੇ, ਹੱਥ ਸ਼ੇਰਾਂ ਦੇ ਜੁੜਦੇ ਆ, ਪੱਟਾਂ ਦੇ ਨਾਲ ਪੱਟ ਵੀ ਖਹਿੰਦੇ ਨੇ ਕਿ ਸ਼ੇਰੇ ਗਹਿਲ ਮਜਾਰੀ, ਹੁੰਦੇ ਭੇੜ ਫਿਰ ਸਾਨ੍ਹਾਂ ਦੇ, ਕਿ ਜੋਤ ਪਰਖੇ ਜਾਂਦੇ ਮਿੱਤਰੋ ਵਿੱਚ ਮੈਦਾਨਾਂ ਦੇ, ਕਿ ਜੋਤ ਪਰਖੇ ਜਾਂਦੇ ਮਿੱਤਰੋ ਵਿੱਚ ਮੈਦਾਨਾਂ ਦੇ। ਕਿ ਹੱਕ ਬੇਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਨੂੰ ਕਰਦੇ ਰੋਕਣਾ ਵੀ ਕੋਈ ਮੰਦੀ ਗੱਲ ਨਹੀਂ। ਕਿ ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਕੰਮ ਕਾਲੇ ਧੰਦੇ ਦਾ। ਉਹ ਸੱਚੀ ਕਹਿਣੀ ਸੱਚੀ ਸੁਣਨੀ, ਸਿਰ ਕਦੇ ਵੀ ਝੁਕਦਾ ਨਹੀਂ। ਪੰਮਿਆ ਸਮਾਂ ਚੰਗਾ ਹੋਵੇ ਜਾਂ ਮਾੜਾ, ਕਦੇ ਵੀ ਰੁਕਦਾ ਨਹੀਂ। ਪੰਮਿਆ ਸਮਾਂ ਚੰਗਾ ਹੋਵੇ ਜਾਂ ਮਾੜਾ, ਕਦੇ ਵੀ ਰੁਕਦਾ ਨਹੀਂ। ਸ਼ਾਬਾਸ਼, ਸ਼ਾਬਾਸ਼। ਫੈਸਲਾ ਕਰੋ ਮੱਲੋ ਕੁਸ਼ਤੀ ਦਾ। ਦੋਨੋਂ ਪਹਿਲਵਾਨ ਆਹਮਣੇ ਸਾਹਮਣੇ ਹੈ ਕਿ ਪੱਟ ਵੇਖ ਕੇ ਮਾਂ ਨੂੰ ਪੁੱਤ ਕਹਿੰਦਾ, ਮੈਂ ਲੋਕੀ ਮੈਨੂੰ ਪਹਿਲਵਾਨ ਕਹਿੰਦੇ। ਪਤਾ ਲੱਗਦਾ ਵਿੱਚ ਮੈਦਾਨਾਂ ਦੇ, ਜਦੋਂ ਜੱਫੇ ਬੇਗਾਨਿਆਂ ਨਾਲ ਪੈਂਦੇ, ਜਦੋਂ ਜੱਫੇ ਬੇਗਾਨਿਆਂ ਨਾਲ ਪੈਂਦੇ। ਵਾਕਈ ਜਦੋਂ ਜ਼ੋਰ ਲੱਗਦੇ ਮੈਦਾਨਾਂ ਦੇ ਵਿੱਚ, ਫੇਰ ਪਤਾ ਲੱਗਦਾ ਖਾਧੀਆਂ ਖੁਰਾਕਾਂ ਦਾ, ਲਾਈਆਂ ਮਿਹਨਤਾਂ ਦਾ। ਕਹਿੰਦੇ ਜੇ ਨਿਭਾਉਣੀ ਨਹੀਂ ਆਉਂਦੀ, ਨਾ ਲਾਇਓ ਕਿਸੇ ਨਾਲ ਯਾਰੀ। ਉਹ ਤੈਨੂੰ ਝੰਡੇ ਹੀ ਕੰਮ ਆਉਂਦੇ ਨੇ, ਚੇਲਾ ਖੁਰਪਾ ਅਤੇ ਖਿਡਾਰੀ। ਤੈਨੂੰ ਝੰਡੇ ਹੀ ਕੰਮ ਆਉਂਦੇ ਨੇ, ਚੇਲਾ ਖੁਰਪਾ ਅਤੇ ਖਿਡਾਰੀ। ਗੁਰਪ੍ਰੀਤ ਸਿੰਘ ਰਾਏ ਇਟਲੀ ਵਾਲੇ, ਉਹਨਾਂ ਵੱਲੋਂ ਵੀ 11,000 ਰੁਪਏ ਸਟੇਡੀਅਮ ਦੇ ਲਈ ਹੋਏਗਾ। ਸਾਡਾ ਧੰਨਵਾਦ ਹੈ। ਸ਼ਾਬਾਸ਼, ਸ਼ਾਬਾਸ਼ ਮੱਲੋ, ਕਰੋ ਫੈਸਲਾ ਕੁਸ਼ਤੀ ਦਾ। ਕਹਿੰਦਾ ਰੰਗਲੇ ਪੰਜਾਬ ਨੂੰ ਲੱਗੀ ਬੁਰੀ ਹੈ ਨਜ਼ਰ, ਕੋਈ ਨਹੀਂ ਸਿਆਣਿਆਂ ਦੀ ਕਰਦਾ ਕਦਰ, ਕਿ ਬੇੜਾ ਹੈ ਜਵਾਨੀ ਦਾ ਬਿਠਾਤਾ ਜੱਟੇ ਨੇ, ਆ ਖੋਖਲਾ ਜਵਾਨੀ ਨੂੰ ਬਣਾਤਾ ਜੱਟੇ ਨੇ। ਕਿ ਮੁੰਡਿਆਂ ਦੇ ਚਿਹਰੇ ਤੋਂ ਉੱਡੇ ਰੰਗ ਨੇ, ਸੜਕਾਂ ਤੇ ਵੇਖੋ ਮਲੀ ਜਾਂਦੇ ਭੰਗ ਨੇ। ਆ ਕਰ ਕਰ ਨਸ਼ੇ ਨੇ ਤਬਾਹ ਹੋ ਗਏ, ਚੜ੍ਹਦੀ ਜਵਾਨੀ 'ਚ ਸਵਾਹ ਹੋ ਗਏ। ਆ ਸ਼ੇਰੇ ਗਹਿਲ ਮਜਾਰੀ ਬਣੇ ਵਾਂਗ ਬੁੱਤਾਂ ਨੇ, ਇਹ ਮਾਪਿਆਂ ਨੂੰ ਰੋਲਤਾ ਨਸ਼ੇੜੀਆਂ ਪੁੱਤਾਂ ਨੇ।
ਮੈਂ ਕਿਹਾ ਪਤਾ ਨਹੀਂ ਜੱਸਾ ਹੀ ਮਾਰਿਆ ਜਾ ਕੇ।
ਲੈਂਬਰ ਪਹਿਲਵਾਨ ਜੀ, ਸਮਾਂ ਕਿੰਨਾ ਕੁ ਬਾਕੀ ਰਹਿ ਗਿਆ? 8 ਮਿੰਟ, 12 ਮਿੰਟ ਦਾ ਸਮਾਂ ਜਿਹੜਾ ਹੁਣ ਤੱਕ ਦਾ ਬੀਤਿਆ। ਢੋਲੀ ਵੀਰੇ।
ਜੋ ਮਰਜ਼ੀ ਹੋ ਜਾਵੇ।
ਬਈ ਦਰਸ਼ਕੋ, ਅਗਰ ਕੁਸ਼ਤੀ ਦਾ ਆਨੰਦ ਆ ਰਿਹਾ, ਇੱਕ ਵਾਰ ਤਾੜੀ ਲਾਓ ਦੋਨੋਂ ਮੱਲਾਂ ਦੇ ਲਈ ਜ਼ੋਰਦਾਰ। ਆਲਮਜੀਤ ਸਿੰਘ ਜੀ ਆਸਟ੍ਰੇਲੀਆ 5000 ਰੁਪਇਆ ਸਟੇਡੀਅਮ ਦੇ ਲਈ ਦੇਣਗੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਲਮਜੀਤ ਸਿੰਘ ਜੀ ਆਸਟ੍ਰੇਲੀਆ ਵਾਲੇ। ਸ਼ਾਬਾਸ਼, ਸ਼ਾਬਾਸ਼। ਆਲਮਜੀਤ ਸਿੰਘ ਜੀ ਆਸਟ੍ਰੇਲੀਆ, ਪੁੱਤਰ ਮਦਨ ਲਾਲ ਜੀ, ਬਹੁਤ ਬਹੁਤ ਧੰਨਵਾਦ ਹੈ। ਉਧਰ ਧਰੇ ਧੌਣ ਤੇ ਗੋਡਾ, ਪਾਏ ਲੰਗੋਟੀ ਹੱਥ।
ਉੱਪਰਲੇ ਪਾਸੇ ਆ ਜੱਸਾ ਏ, ਆਏ ਜੱਸਾ ਪਹਿਲਵਾਨ ਪੱਟੀ, ਪੱਟੀ ਐਕਸਪ੍ਰੈਸ ਅਲਟੋ ਗੱਡੀ ਦੇ ਮੁਕਾਬਲਾ ਚੱਲਦਾ। ਦੇਖਦੇ ਆ ਵੀ ਕਿਹੜਾ ਜਿੱਤਦਾ, ਕਿਹੜਾ ਹਾਰਦਾ। ਕਹਿੰਦਾ ਜੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ, ਇਹਦੇ ਵਿੱਚ ਹੁੰਦੇ ਫਿਰ ਸਾਨ੍ਹਾਂ ਵਾਲੇ ਭੇੜ, ਇਹਦੇ ਵਿੱਚ ਹੁੰਦੇ ਫਿਰ ਸਾਨ੍ਹਾਂ ਵਾਲੇ ਭੇੜ। ਸ਼ਾਬਾਸ਼, ਸ਼ਾਬਾਸ਼ ਬੱਬਰ ਸ਼ੇਰੋ। ਕਹਿੰਦਾ ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ, ਤਾਈਓ ਕਿਸੇ ਗੱਲ ਦੀ ਚਿੰਤਾ ਨਹੀਂ। ਸੋਚ ਸਕਿੱਲ ਵੱਡੀ ਆ, ਬਾਕੀ ਗੱਲ ਰੱਬ ਤੇ ਛੱਡੀ ਆ, ਬਾਕੀ ਗੱਲ ਰੱਬ ਤੇ ਛੱਡੀ ਆ। ਵਾਕਈ ਮਿਹਨਤਾਂ ਕੀਤੀਆਂ ਬੋਲਦੀਆਂ ਇਹਨਾਂ ਨੌਜਵਾਨਾਂ ਦੀਆਂ। ਕਹਿੰਦਾ ਕੀ ਕਹਿਣਾ ਚੋਬਰਾਂ ਦਾ, ਜੁੱਸੇ ਨਾਲ ਮਿਹਨਤਾਂ ਝੰਡੇ, ਗੁਰ ਲੈ ਉਸਤਾਦਾਂ ਤੋਂ ਖੜਕਾਉਂਦੇ ਵਿੱਚ ਮੈਦਾਨ ਦੇ ਖੰਡੇ, ਖੁਰਾਕਾਂ ਹੱਥੀਂ ਖਵਾਉਂਦੇ ਨੇ, ਮਾਪੇ ਕਰਨ ਤਪੱਸਿਆ ਭਾਰੀ। ਔਰ ਰਾਮਪੁਰ ਵਾਲਿਆ ਮੇਲੇ 'ਚ ਬੋਲਦੀ ਕੀਤੀ ਵੇਖ ਤਿਆਰੀ, ਬੋਲਦੀ ਕੀਤੀ ਵੇਖ ਤਿਆਰੀ। ਸ਼ਾਬਾਸ਼, ਸ਼ਾਬਾਸ਼। ਜੱਸਾ ਪਹਿਲਵਾਨ ਉੱਪਰਲੇ ਪਾਸੇ, ਹੇਠਲੇ ਪਾਸੇ ਧਰਮਿੰਦਰ ਹੈ ਕੁਹਾਲੀ ਵਾਲਾ। ਦੇਖਦੇ ਆਂ ਵੀ ਕਿਹੜਾ ਜਿੱਤਦਾ ਹੈ। ਅਲਟੋ ਅੱਜ ਕਿੱਧਰ ਨੂੰ ਜਾਂਦੀ ਹੈ। ਐ ਤਾਂ ਦੋਨੋਂ ਮਾਝੇ ਨੂੰ ਬਿਲੋਂਗ ਕਰਦੇ ਆ। ਧਰਮਿੰਦਰ ਵੀ ਮਾਝੇ ਨੂੰ ਬਿਲੋਂਗ ਕਰਦਾ ਤੇ ਪੱਟੀ ਵਾਲਾ ਜੱਸਾ ਵੀ ਮਾਝੇ ਨੂੰ ਬਿਲੋਂਗ ਕਰਦਾ। ਉਧਰ ਅਰਸ਼ ਪੁੱਜਿਆ ਭਾਗੋ ਵਾਲੀਆ, ਯਾਰਾਂ ਦਾ ਯਾਰ ਹੈ। ਆਹ ਨੌਜਵਾਨ ਵੀ ਕਹਿ ਲਓ ਬਈ ਮਾਝੇ ਨੂੰ ਬਿਲੋਂਗ ਕਰਦਾ ਹੈ। ਪਿਆਰੇ ਪਹਿਲਵਾਨ ਜੀ ਦਾ ਪੁੱਤਰ ਹੈ, ਬਤੌਰ ਪੰਜਾਬ ਪੁਲਿਸ ਦੇ ਵਿੱਚ ਬਤੌਰ ਮੁਨਸ਼ੀ ਸੇਵਾਵਾਂ ਦਿੰਦਾ ਸਾਡਾ ਭਰਾ ਅਰਸ਼ ਪਹਿਲਵਾਨ ਭਾਗੋ ਵਾਲੀਆ। ਗੁਰਪਾਲ ਸਿੰਘ ਜੀ ਇਟਲੀ ਵਾਲੇ, ਉਹਨਾਂ ਵੱਲੋਂ ਵੀ ਸਟੇਡੀਅਮ ਦੇ ਲਈ 11,000 ਰੁਪਏ ਦਾ ਸਹਿਯੋਗ ਹੋਏਗਾ। ਮੈਂ ਧੰਨਵਾਦ ਕਰਦੇ ਹਾਂ। ਗੁਰਪਾਲ ਸਿੰਘ ਰਾਏ ਜੀ ਇਟਲੀ ਵਾਲੇ, ਉਹਨਾਂ ਵੱਲੋਂ ਵੀ 11,000 ਰੁਪਇਆ ਜਿਹੜਾ ਸਟੇਡੀਅਮ ਦੇ ਲਈ ਹੋਏਗਾ, ਨੋਟ ਕਰਦੇ ਜਾਇਓ ਜੀ। ਸ਼ਾਬਾਸ਼, ਸ਼ਾਬਾਸ਼। ਉਧਰ ਪੰਜਾਬੀਆਂ ਦਾ ਮਾਣ, ਪੰਜਾਬ ਦਾ ਬੱਬਰ ਸ਼ੇਰ, ਹਿੰਦੁਸਤਾਨ ਦਾ ਬੱਬਰ ਸ਼ੇਰ ਮੱਲ ਉੱਪਰਲੇ ਪਾਸੇ ਹੈ, ਹੇਠਲੇ ਪਾਸੇ ਧਰਮਿੰਦਰ ਕੁਹਾਲੀ ਵਾਲਾ। ਵਾਕਈ ਆਹ ਮੱਲ ਵੀ ਚੋਟੀ ਦਾ ਮੱਲ ਹੈ। ਹਾਰ ਜਿੱਤ ਮੁਕੱਦਰਾਂ ਦੀ ਖੇਡ ਹੈ ਕਿ ਬੋਲ ਫਕੀਰਾ ਅੱਲਾ ਹੀ ਅੱਲਾ, ਬੋਲ ਫਕੀਰਾ ਅੱਲਾ ਹੀ ਅੱਲਾ, ਜਿੱਤਣ ਵਾਲੀ ਸਾਰੀ ਦੁਨੀਆ, ਹਾਰਨ ਵਾਲਾ ਕੱਲਾ, ਬੋਲ ਫਕੀਰਾ ਅੱਲਾ ਹੀ ਅੱਲਾ। ਕਿਹੜਾ ਜਿੱਤਦਾ, ਕਿਹੜਾ ਹਾਰਦਾ, ਬਾਤ ਸਮੇਂ ਦੀ ਹੋਣੀ ਹੈ। ਜ਼ੋਰ ਪੂਰਾ ਲੱਗਿਆ, ਜਾਨ ਪੂਰੀ ਲੱਗੀ ਹੈ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਕਿ ਮੁੱਲ ਪੈਣ ਸ਼ਰੀਰਾਂ ਦੇ, ਜੇ ਨਾ ਲਾਈਆਂ ਮਿਹਨਤ ਉੱਠ ਕੇ, ਆਹ ਧੰਨ ਜੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਯਾਰਾ ਕਰ ਹੀ ਜਾਂਦੇ ਨੇ ਮਨਮਾਨੀ, ਆ ਰਾਜੇ ਖੇਲੇ ਹੱਡ ਪਾਸੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਕਿ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਕੁਲਵਿੰਦਰ ਸਿੰਘ ਪੁੱਤਰ ਸੋਹਣ ਲਾਲ ਜੀ, 11,000 ਰੁਪਇਆ ਉਹਨਾਂ ਵੱਲੋਂ ਜੇਈ ਸਾਹਿਬ ਵੱਲੋਂ ਦਿੱਤਾ ਗਿਆ ਸਟੇਡੀਅਮ ਵਾਸਤੇ। ਬਹੁਤ ਬਹੁਤ ਧੰਨਵਾਦ ਕੁਲਵਿੰਦਰ ਸਿੰਘ ਜੇਈ ਪੁੱਤਰ ਸੋਹਣ ਲਾਲ ਜੀ।
ਸ਼ਾਬਾਸ਼, ਸ਼ਾਬਾਸ਼। ਉਧਰ ਪਾਇਆ ਹੋਇਆ ਕੁੰਡਾ। ਅੱਛਾ, ਵਾਹ ਜੀ ਵਾਹ। ਲੈ ਲਓ ਜੀ, ਉੱਪਰਲੇ ਪਾਸੇ ਜੱਸਾ ਪਹਿਲਵਾਨ ਪੱਟੀ ਤੇ ਹੇਠਲੇ ਪਾਸੇ ਧਰਮਿੰਦਰ। ਪਾਏ ਹੋਏ ਲੰਗੋਟੀ ਹੱਥ। ਦੇਖਦੇ ਆ ਵੀ ਕਿਹੜਾ ਜਿੱਤਦਾ, ਕਿਹੜਾ ਹਾਰਦਾ। ਉਧਰ ਅਰਸ਼ ਪਹਿਲਵਾਨ ਭਾਗੋ ਵਾਲੀਆ, ਪੰਜਾਬ ਪੁਲਿਸ ਦਾ ਜਵਾਨ ਆਖਦਾ ਬਈ ਆ ਰਮਨਪ੍ਰੀਤ ਬਾਈ ਹੋਰਾਂ ਦਾ ਵੱਡਾ ਧੰਨਵਾਦ ਹੈ, ਨਵਜੋਤ ਸੰਘੇ ਵੀਰ ਦਾ ਵੱਡਾ ਧੰਨਵਾਦ ਹੈ, ਜਿਨ੍ਹਾਂ ਵੱਲੋਂ 51,000 ਦਾ, 51,000 ਦੇ ਨਾਲ ਅੱਜ ਮਾਨ ਸਨਮਾਨ ਕੀਤਾ ਗਿਆ ਹੈ। ਅਰਸ਼ ਪਹਿਲਵਾਨ ਪੰਜਾਬ ਪੁਲਿਸ ਵਾਲੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਉਧਰ ਧਰਿਆ ਧੌਣ ਤੇ ਗੋਡਾ, ਪਾਏ ਲੰਗੋਟੀ ਹੱਥ, ਉੱਪਰਲੇ ਪਾਸੇ ਸਿੰਘ ਜੀ ਗਏ ਜੱਸਾ ਪਹਿਲਵਾਨ ਪੱਟੀ, ਹੇਠਲੇ ਪਾਸੇ ਧਰਮਿੰਦਰ। ਓਏ ਹੋਏ ਹੋਏ ਹੋਏ, ਬੱਲੇ, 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 ਬੱਲੇ।
ਆਹ ਸਵਾਦ ਕਰਤਾ ਮੁੰਡੇ ਨੇ, ਸਵਾਦ ਕਰਤਾ।
ਢੋਲੀ ਵੀਰੇ। ਬਈ ਦੇਖੋ ਤੁਸੀਂ ਕਿਲਕਾਰੀਆਂ ਜਿਹੀਆਂ ਮਾਰੀਆਂ, ਇੱਕ ਲਲਕਾਰਾ ਲਾਉਣਾ ਹੈ। ਲਾ ਦਿਓ ਹੁਣ ਲਲਕਾਰਾ ਇੱਕ। ਆਏ ਹਾਏ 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 ਹਾਏ। ਕਹਿੰਦਾ ਚੈੱਕ ਕਰੀਂ ਇਤਿਹਾਸ, ਕਿੰਨੇ ਯਾਰ ਵੱਡੇ ਖਾਸ। ਉਹ ਕਿੰਨੇ ਪੁੰਨ ਕਿੰਨੇ ਪਾਪ ਬੋਲਦੇ। ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ।
ਸਵਾਦ ਕਰਤਾ
ਆਹ ਰੱਕੜਾਂ ਬੇਟ ਵਾਲਿਆਂ ਦੇ ਰਿਕਾਰਡ ਬੋਲਦੇ। ਆਹ ਰੱਕੜਾਂ ਬੇਟ ਵਾਲਿਆਂ ਦੇ ਆਹ ਰਿਕਾਰਡ ਬੋਲਦੇ। ਜੈਕਾਰਾ ਗੁੱਗਾ ਜਹਰਵੀਰ ਜੀ ਦਾ, ਬੋਲ ਸੱਚੇ ਦਰਬਾਰ ਬੋਲੇ ਸੋ ਨਿਹਾਲ।
ਕੀ ਜੈ। ਸਤਿ ਸ੍ਰੀ ਅਕਾਲ।
ਸਾਰੀ ਸੰਗਤ ਦਾ ਵੱਡਾ ਧੰਨਵਾਦ। ਸਮਾਂ ਕਿੰਨਾ ਕੁ ਬਾਕੀ ਹੈ ਜੀ?
ਥੱਕ ਗਿਆ ਹੁਣ, ਥੱਕ ਗਿਆ ਹੁਣ ਉਹ। ਥੋੜਾ ਜ਼ੋਰ ਲਵਾਤਾ ਉਹਦਾ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਮਨਜੀਤ ਸਿੰਘ ਰੱਕੜ USA, ਉਹਨਾਂ ਵੱਲੋਂ ਸਟੇਡੀਅਮ ਦੇ ਲਈ 11,000 ਰੁਪਏ ਦਾ ਸਹਿਯੋਗ ਹੈ, ਬੜਾ ਧੰਨਵਾਦ ਕਰਦੇ ਹਾਂ ਸਰਦਾਰ ਮਨਜੀਤ ਸਿੰਘ ਜੀ ਰੱਕੜ USA, ਉਹਨਾਂ ਵੱਲੋਂ ਵੀ 11,000 ਰੁਪਏ ਸਟੇਡੀਅਮ ਦੇ ਲਈ। ਸ਼ਾਬਾਸ਼, ਸ਼ਾਬਾਸ਼, ਸਮਾਂ ਦੱਸੀ ਜਾਣਾ ਲੈਮਨ ਭਲਵਾਨ ਜੀ।
ਸਟੇਡੀਅਮ ਬਣੇ ਦਾ ਯਾਰ।
ਹਾਂ, ਸਮਾਂ ਨਾਲ ਦੀ ਨਾਲ ਦੱਸਣਾ।
ਹੋ ਗਿਆ ਠੰਡਾ ਜਿਹਾ।
ਵਾਹ ਜੀ ਵਾਹ, ਉਧਰ ਰਮਨਪ੍ਰੀਤ ਸਾਡਾ ਭਰਾ ਜਰਮਨ ਵਾਲਾ।
ਕਿੰਨਾ ਟਾਈਮ ਹੋ ਗਿਆ ਜੀ ਚੱਲਦੇ?
ਸਪੁੱਤਰ ਨੇ ਹਰਪ੍ਰੀਤ ਸਿੰਘ ਰੱਕੜ ਜਰਮਨ, ਜਿਨ੍ਹਾਂ ਵੱਲੋਂ ਅੱਜ ਆਲਟੋ ਗੱਡੀ ਵੱਡੀ ਮਾਲੀ ਨੇ ਦਿੱਤੀ ਗਈ ਆ।
ਮਿੰਟ ਦਾ ਟਾਈਮ ਹੈ।
ਨਾਲ ਹੀ ਆਖਦੇ ਆ ਵੀ ਸਟੇਡੀਅਮ ਦੇ ਲਈ ਵੀ 51,000 ਰੁਪਏ ਹੋਏਗਾ। ਆ ਰਮਨ ਰੱਕੜ ਸਾਡਾ ਭਰਾ ਜਰਮਨ ਵਾਲਾ ਆਖਦਾ ਹੈ, ਉਹਨਾਂ ਦੇ ਪਰਿਵਾਰ ਵੱਲੋਂ 51,000 ਜਿਹੜਾ ਸਟੇਡੀਅਮ ਦੇ ਲਈ ਵੀ ਹੋਏਗਾ। ਸ਼ਾਬਾਸ਼, ਸ਼ਾਬਾਸ਼ ਮੱਲੋ, ਬੀਤਦਾ ਹੋਇਆ ਸਮਾਂ, ਜ਼ੋਰ ਪੂਰਾ ਲੱਗਿਆ, ਜਾਨ ਪੂਰੀ ਲੱਗੀ ਆ, ਹਾਰ ਜਿੱਤ ਮੁਕੱਦਰਾਂ ਦੀ ਖੇਡ ਆ। ਮਾਰੋ ਹੱਲਾ, ਲਈਓ ਰੀਸਾਂ, ਬੱਲੇ, ਬੱਲੇ, ਬੱਲੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਕਹਿੰਦਾ ਇੱਕ ਦੂਜੇ ਤੋਂ ਚੜ੍ਹ ਕੇ ਗੱਭਰੂ ਕਰਨ ਫੈਸਲਾ ਅੜ ਕੇ ਗੱਭਰੂ। 2 ਮਿੰਟ ਦਾ ਸਮਾਂ ਬਾਕੀ, 18 ਮਿੰਟ ਦਾ ਸਮਾਂ ਜਿਹੜਾ ਬੀਤ ਗਿਆ ਕਿ ਇੱਕ ਦੂਜੇ ਤੋਂ ਚੜ੍ਹ ਕੇ ਗੱਭਰੂ ਕਰਨ ਫੈਸਲਾ ਅੜ ਕੇ ਗੱਭਰੂ, ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ, ਮਿੱਤਰਾ ਇਲਾਕਾ ਸ਼ੇਰਾਂ ਦਾ, ਮਿੱਤਰਾ ਇਲਾਕਾ ਸ਼ੇਰਾਂ ਦਾ। ਬਲੀ ਭਲਵਾਨ ਜੀ, ਜਿੰਨੇ ਚਿਰ ਕੁਸ਼ਤੀ ਚੱਲੀ ਹੈ, ਉਨਾ ਸਮਾਂ ਨੋਟ ਕੀਤਾ ਹੈ। ਇਹ ਧਿਆਨ ਦਿਓ, ਜਿੰਨਾ ਚਿਰ ਕੁਸ਼ਤੀ ਰੁਕੀ, ਉਨੀ ਚਿਰ ਸਮਾਂ ਰੁਕਿਆ। ਇਹ ਰੈਫਰੀ ਨੂੰ ਪਤਾ, ਇੱਕ ਰਹਿ ਗਿਆ, ਦੋ ਰਹਿ ਗਿਆ, ਉਹ ਸਾਨੂੰ ਨਹੀਂ ਪਤਾ। ਚਲੋ ਸ਼ਾਬਾਸ਼, ਚਲੋ, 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 ਬੱਲੋ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਕਿ ਚੀਰ ਦਿੰਦੇ ਨੇ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ। ਆ ਰਹਿ ਮੰਜ਼ਿਲਾਂ ਤੋਂ ਦੂਰ, ਕਿੱਥੋਂ ਮਿਲਦਾ ਸਕੂਨ। ਉਹ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਦਮ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਜ਼ੋਰ ਤੇ ਜਵਾਨੀ ਦੀ ਖੇਡ ਖੇਡ ਕੁਸ਼ਤੀ। 5 ਲੱਖ ਰੁਪਏ ਦੀ ਝੰਡੀ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਚੱਲਦੀ ਪਈ। ਭਾਈ, ਆਪਣੇ ਪਰਸ ਪੁਰਸ ਸੰਭਾਲ ਕੇ ਰੱਖਿਓ। ਹਾਂ, ਮੋਬਾਈਲ ਤੇ ਪਰਸ ਪੁਰਸ ਸੰਭਾਲ ਕੇ ਰੱਖਿਓ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਜੱਸਾ ਤੇ ਧਰਮਿੰਦਰ। ਬੱਲੇ, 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 ਬੱਲੇ।
ਹੁਣ ਨਹੀਂ ਢਹਿਣਾ ਉਹਨੇ, ਹੁਣ ਨਹੀਂ ਢਹਿਣਾ। ਹੁਣ ਨਹੀਂ ਢਹਿਣਾ ਉਹਨੇ।
ਬਹੁਤ ਪੈ ਗਿਆ। ਸ਼ਾਬਾਸ਼, ਸ਼ਾਬਾਸ਼। ਕਹਿੰਦਾ ਜਦ ਲੋਹਾ ਕਰਦਾ ਲੋਹੇ ਨੂੰ, ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ। ਔਰ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਹੋਕੇ ਲਲਕਾਰਿਆਂ ਦਾ। ਖਾਧੀਆਂ ਖੁਰਾਕਾਂ, ਲਾਈਆਂ ਮਿਹਨਤਾਂ ਦੇ ਮੁੱਲ ਅੱਜ Rakkran Bet ਦੀ ਧਰਤੀ ਤੇ ਮੋੜੇ ਜਾ ਰਹੇ ਆ। 20 ਮਿੰਟ ਦਾ ਸਮਾਂ ਪੂਰਾ, ਕੁਸ਼ਤੀ ਜਿਹੜੀ ਬਰਾਬਰ ਹੈ। ਤੇ ਲਓ ਜੀ, ਅੱਜ ਦੀ ਵੱਡੀ ਮਾਲੀ ਦੀ ਕੁਸ਼ਤੀ ਜਿਹੜੀ ਬਰਾਬਰ ਹੈ। ਰਮਨ।